ਬਹੁਤ ਜ਼ਿਆਦਾ ਆਹ ਪੱਟੀ ਹੋ ਪਈ ਆ ਸਾਰੀ ਉਹ। ਆਹ ਦੇਖੋ, ਤੁਹਾਨੂੰ ਐਂ ਲੱਗੂਗੀ ਵੀ ਜਿੱਕਣਾ ਡਰਿਲ ਨੇ ਉਹ ਛੱਡੇ ਪਏ ਹੁੰਦੇ ਆ, ਪਰ ਇਹ ਉਹਨਾਂ ਨੇ ਬਾਈ ਪੱਟੀ ਹੋਈ ਆ। ਆਹ ਦੇ ਆਹ ਦੇ ਇੱਥੇ ਤੇ ਪੱਟ ਕੇ ਆ ਛੱਡਤੀ, ਕਿਹੜੇ ਹਿਸਾਬ ਪੱਟੀ ਹੋਈ ਆ। ਚਲੋ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲੋ ਬਾਈ, ਸਵੇਰੋਂ ਕਣਕ ਬੀਜੀ ਤੀ, ਤਕਰੀਬਨ ਬਾਰਾਂ ਕੁ ਦਾ ਟਾਈਮ ਹੋ ਗਿਆ, ਇੱਕ ਇੱਕ ਕੁ ਵੱਜ ਗਿਆ। ਤੇ ਆਪਾਂ ਨੂੰ ਜਿਹੜੀ ਸਪਰੇਅ ਕਰਨ ਵਾਲੀ ਕੀੜਾ ਜਿਹਾ ਉਹ ਮਿਲ ਗਿਆ ਤੇ ਲੱਗਿਆ ਬਾਈ ਸਪਰੇਅ ਕਰਾਉਣ। ਤੇ ਅਬਕੀਰਾ ਏ ਵਿੱਚ ਦੂਈ ਪਾਈ ਆ ਇੱਕ, ਤੁਹਾਨੂੰ ਦਿਖਾਉਨੇ ਆ। ਬਾਕੀ ਪਿਛਲੀ ਵਾਰ ਬਾਈ ਰਿਜ਼ਲਟ ਉਹਦਾ ਆਪਣੇ ਬਹੁਤ ਵਧੀਆ ਰਿਹਾ, ਜਿਹਦੇ ਕਰਕੇ ਆਪਾਂ ਨੇ ਬਾਈ ਦੁਬਾਰਾ ਲਿਆਂਦੀ ਆ ਇਹ। ਰੁਪਈਆ ਤੇਰਾਂ ਸਾਢੇ ਬਾਰਾਂ ਸੌ ਚ ਪੈ ਗਈ ਆਪਾਂ ਨੂੰ ਇਹ ਦੋਏ ਪਾ ਕੇ। ਬਾਕੀ ਹੁਣ ਦੇਖਦੇ ਆ ਬਾਈ, ਲੱਗੇ ਆ ਉਹਦੇ ਨਾਲ ਕਰਨ। ਪਿਛਲੀ ਵਾਰ ਰਿਜ਼ਲਟ ਬਹੁਤ ਵਧੀਆ ਰਿਹਾ। ਤੇ ਇੱਕ ਹਵਾ ਚੱਲਦੀ ਆ ਹੁਣ, ਤੇ ਕਿਹਾ ਉਹਨੂੰ ਵੀ ਥੋੜਾ ਜਿਹਾ ਡਾਊਨੇ ਰੱਖੀ, ਹਵਾ ਚੰਗੀ ਚੱਲਦੀ ਆ। ਇਹਦੇ ਵੀ ਫਰਜ਼ ਜਿੱਥੇ ਤੱਕ ਹੁੰਦੇ ਉੱਥੇ ਤੱਕ ਹੀ ਹੋਣੇ ਆ। ਪਿਛਲੀ ਵਾਰ ਬਾਈ ਬੰਦਾ ਹੋਰ ਤਾਂ ਮਸ਼ੀਨ ਆਈ ਸੀ, ਹੱਥਾਂ ਨਾਲ, ਹੱਥਾਂ ਵਾਲੇ ਪੰਪ ਨਾਲ ਇਹੋ ਜਿਹੀ ਹਵਾ 'ਚ ਕਰਨੀ ਬਾਈ ਬਹੁਤ ਔਖੀ ਆ। ਇਹ ਤਾਂ ਚਲੋ ਮਸ਼ੀਨ ਆ, ਹੋਰ ਹੋ ਗਈ ਥੱਲੇ। ਲਓ ਜੀ, ਜਮਾਂ ਹੀ ਹੋ ਗਈ ਥੱਲੇ। ਬਣ ਗਈ ਗੱਲ। ਆਹ ਫਾਇਦਾ ਬਾਈ ਇਹਦਾ। ਆਹ ਇੱਕ ਹੋਰ ਹੋਣੀ ਆ ਡੇਢ। ਆਹ ਦੇਖੋ ਬਾਈ ਪਿੱਛੇ ਗਿੱਲ, ਕਿਹੜੇ ਹਿਸਾਬ ਦੀ ਗਿੱਲ। ਆਹ ਫਾਇਦਾ। ਕੱਪੜੇ ਵੇਲੇ ਕਰ ਦੇਣੇ ਨੇ। ਆ ਲਿਆ ਦੇ। ਚੱਲ ਹੋ ਗਈ। ਬਾਕੀ ਮਿਲ ਗਿਆ ਬਾਈ ਇਹ। ਪਿਛਲੀ ਵਾਰ ਤਾਂ ਆਪਾਂ ਨੇ ਤੀਏ ਦਿਨ ਕਰਾਈ ਤੀ, ਐਤਕੀ ਥੋੜਾ ਜਿਹਾ ਅਗੇਤਾ ਹੀ ਹੋ ਗਿਆ ਕੰਮ, ਇਹ ਵੀ ਟਾਈਮ ਨਾਲੇ ਮਿਲ ਗਿਆ। ਫੋਨ ਕਰਿਆ ਤਾ ਬਾਈ ਇਹਨੂੰ ਮੈਂ, ਕਹਿੰਦਾ ਤਾਂ ਬਾਈ ਇਹ ਸ਼ਾਮ ਤੱਕ ਦਾ ਜਾਂ ਕੱਲ੍ਹ ਨੂੰ ਸਵੇਰੀਓ। ਆਹ ਫਾਇਦਾ ਹੋ ਗਿਆ ਬਾਈ ਇਹ ਬਾਈ ਨੀਵੀਂ ਹੋ ਗਈ ਬਹੁਤ ਹਵਾ ਕਰਕੇ, ਹੋ ਗਈ ਬੰਦ। ਇਹਦੇ ਉੱਪਰੇ ਬੈਠ ਕੇ ਜਾਉਂਗੇ ਹੁਣ। ਤੇ ਬਾਈ ਐਤਕੀ ਵਕੀਲ ਵਾਲਿਆਂ ਨੇ ਇੱਕ ਹੋਰ ਕੰਮ ਕਰਿਆ, ਆਹ ਕਰੀ ਆਪਾਂ ਨੇ ਵਕੀਰਾ ਆਹ। ਤੇ ਇਹਨਾਂ ਨੇ ਬਾਈ ਇੱਕ ਹੋਰ ਕੰਮ ਕਰਿਆ ਐਤਕੀ, ਜਿਹੜਾ ਵੀ ਬਾਈ ਖਰੀਦਦਾ ਏ ਆਹ ਸਕੈਨ ਕਰ ਲਿਆ ਕਰੋ। ਇਹਦੇ ਚੋਂ ਕਹਿੰਦੇ ਆ ਬਾਈ, ਕਹਿੰਦੇ ਪੱਚੀ ਰੁਪਏ ਮੁੜ ਆਉਂਦੇ ਆ। ਇਹਦੇ ਢੱਕਣ ਵਿੱਚ ਸਕੈਨ ਹੋਊਗਾ, ਇਹ ਸਕੈਨ ਕਰ ਲਿਓ, ਪੱਚੀ ਰੁਪਏ ਮੁੜ ਆਉਂਗੇ। ਕਾਹ ਪਾਈ ਆ ਬਾਈ ਆਪਾਂ ਨੇ, ਹੋ ਗਈ ਸਪਰੇ। ਆਹ ਜ਼ਰੂਰ ਗੌਰ ਰੱਖਿਓ ਬਾਈ, ਵਕੀਲ ਵਾਲਿਆਂ ਨੇ ਪੱਚੀ ਰੁਪਏ ਮੁੜਦੇ ਆ, ਪੱਚੀ ਤੀਹ ਰੁਪਏ। ਬਾਕੀ ਕਰਦੇ ਆ ਸਕੈਨ ਬਾਈ ਵਿਹਲੇ ਹੋ ਕੇ, ਮੈਨੂੰ ਵੀ ਹੁਣ ਬਾਈ ਨੇ ਦੱਸਿਆ। ਬਾਕੀ ਚੱਲਦੇ ਆ ਬਾਈ ਹੁਣ ਰੌਤਾਂ ਨੂੰ, ਰੌਤਾਂ ਰੌਤਾਂ ਉਹ ਉੱਥੇ ਜਾਣਾ ਬਾਈ, ਉਹ ਉੱਥੇ, ਇਹ ਉਹ ਉੱਥੇ। ਠੀਕ ਆ ਜੀ। ਲਓ ਬਾਈ ਇਹਦੀ ਵੀ ਸਵਾਰੀ ਕਰ ਲਈ। ਤੇ ਲਓ ਜੀ ਬਾਈ ਰੌਤਾਂ ਪਹੁੰਚ ਗਏ। ਜਾਨੂੰ ਕੈਮਰਾ ਖੋਲ੍ਹਿਆ ਜਾਂ ਤਾਂ ਅੱਧਾ ਕਰਤਾ ਖੇਤ, ਅੱਧਾ ਰਹਿ ਗਿਆ, ਇੱਕ ਪਾਰਟ ਲਾ ਗਿਆ ਬਾਈ। ਆਏ ਆ ਬਾਈ ਇਹ ਤਾਂ ਚਲੋ ਜਿਹੜੀ ਆਪਣੇ ਹੱਥਾਂ ਨਾਲ ਕਰਦੇ ਆ, ਚਲੋ ਛੱਡਦੇ ਤਾਂ ਨਹੀਂ ਹੈਗੇ ਉਹ, ਪਰ ਆਹ ਤਸੱਲੀ ਆ, ਇੱਕੋ ਵਾਰ ਗਿਰ ਜਾਂਦੀ ਆ, ਮੀਂਹ ਵਾਂਗੂ ਗਿੱਲਾ ਕਰ ਦਿੰਦੀ ਖੇਤ। ਪਿਛਲੀ ਵਾਰ ਦੇ ਰਿਜ਼ਲਟ ਨੂੰ ਬਾਈ ਦੇਖਦੇ ਹੋਏ ਐਤਕੀ ਇਹ ਆਪਾਂ ਨੇ ਬੀਜ ਦੇ ਨਾਲ ਹੀ ਲਿਆਂਦੀ। ਤੇ ਲੋ ਬਾਈ ਆਹ ਕਰਿਆ ਤਾਂ ਆਪਾਂ ਨੇ ਰੌਣੀ, ਖੇਤ ਬਣ ਗਿਆ ਐਨ ਗੱਲਬਾਤ। ਤੇ ਬਾਈ ਆਪਣੇ ਨਾ ਇੱਥੇ ਪਿਛਲੇ ਵਾਰ ਪਿਛਲੇ ਸਾਲ ਕਣਕ ਬੀਜੀ ਹੋਈ ਤੀ ਸੁਪਰ ਸੀਡਰ ਨਾਲ, ਤੇ ਮਤਲਬ ਬਈ ਲਾਈਨਾਂ 'ਚ ਬੀਜੀ ਹੋਈ ਹੋਈ ਤੀ। ਤੇ ਜਿਹੜਾ ਪੱਤਾ ਏ ਇਹ ਵੀ ਕਹਿੰਦੇ ਵੀ ਲਾਈਨ 'ਚ ਗਿਰਦਾ, ਕਣਕ ਖਰਾਬ ਨਹੀਂ ਹੁੰਦੀ, ਪਰ ਤਕਰੀਬਨ ਪੱਤਾ ਤਾਂ ਹਜੇ ਵੀ ਖਾਸਾ ਪਿਆ ਉੱਪਰ, ਇਹ ਥੱਲੇ ਹੀ ਆਉਣਾ। ਜਿੱਦਣ ਬਾਈ ਇਹ ਵਾਹਿਆ ਤਾਂ ਅਸੀਂ ਮਤਲਬ ਵੀ ਪੰਦਰਾਂ ਕੁ ਤਰੀਕ ਨੂੰ ਵਾਹਿਆ ਤਾਂ ਅਸੀਂ ਇਹ ਪੰਦਰਾਂ ਸੋਲਾਂ ਤਰੀਕ ਨੂੰ ਵਾਹਿਆ ਤਾਂ ਇਹ। ਉਹ ਤੋਂ ਬਾਅਦ ਅਸੀਂ ਤਕਰੀਬਨ ਇਹ ਸਾਰੇ ਸਾਈਡ ਕਰਤੇ ਤੇ ਪੱਤੇ ਇਹਦੇ ਵੀ ਵਿੱਚ ਵਾਹ ਹੋ ਜਾਵੇ। ਪੰਦਰਾਂ ਪੰਦਰਾਂ ਦੇ ਨੌ ਅੱਠ ਦੇ ਨਾਲ ਲਾ ਲਓ ਤੇਈ ਚੌਵੀ ਦਿਨ ਹੋਏ ਆ ਤੇ ਖੇਤ 'ਚ ਇੰਨੇ ਪੱਤੇ ਗਿਰ ਗਏ। ਜੇ ਆਪਾਂ ਉਸ ਟਾਈਮ ਇਹ ਕਣਕ ਬੀਜ ਦਿੰਦੇ ਤਾਂ ਇੱਥੇ ਕਿਆ ਹੋਣਾ ਤਾ।
ਹਨਾ, ਪੱਤਾ ਹੀ ਪੱਤਾ ਪਿਆ। ਤੇ ਇੱਕ ਤਾਂ ਆਪਾਂ ਨੇ ਰੌਣੀ ਕਰਤਾ ਕਿਉਂਕਿ ਬੂਟੇ ਸੁੱਕ 'ਚ ਜ਼ਿਆਦਾ ਚਲੇ ਜਾਂਦਾ ਛੇਤੀ ਖੇਤ, ਤਾਂ ਕਰਕੇ ਅੱਜ ਬੀਜਦੇ ਆ। ਅੱਜ ਅੱਜ ਪੈਰ ਥੋੜ੍ਹਾ ਥੋੜ੍ਹਾ ਕੱਢਦਾ ਏ, ਅੱਜ ਬੀਜ ਦੇਣੀ ਗਿੱਲੇ ਗਿੱਲੇ ਜਿਹੇ ਵਿੱਚ, ਕਿਉਂਕਿ ਇੱਥੇ ਖੇਤ ਸੁੱਕਣ ਲੱਗਿਆ ਟਾਈਮ ਨਹੀਂ ਲਾਉਂਦਾ ਬੂਟਿਆਂ 'ਚ। ਆਹ ਦੇਖੋ ਬੂਟਿਆਂ ਦੇ ਨਾਲ ਨਾਲ ਖੁਸ਼ਕੀ ਜਿਹੀ ਚੜ੍ਹਨ ਲੱਗ ਗਈ। ਬਾਕੀ ਸੁਪਰ ਸੀਡਰ ਨਾਲ ਬਾਈ ਸਲਾਹ ਹੈ ਆਪਣੀ ਇਹਦੇ ਵਿੱਚ ਵੀ ਸੁਪਰ ਸੀਡਰ ਨਾਲ ਬੀਜਣੀ ਆਪਾਂ ਨੇ। ਤਿੰਨ ਸਾਲ ਦੇ ਹੋ ਜਾਣੇ ਬਾਈ ਐਤਕੀ ਇਹ ਪੂਰੇ, ਚੌਥਾ ਜਾਣਾ ਲੱਗ ਇਹਨਾਂ ਨੂੰ ਜਾਂ ਫਰਵਰੀ 'ਚ ਤਕਰੀਬਨ ਲੱਗਦਾ ਵੀ ਅਗਲੇ ਸਾਲ ਹੋ ਜੂਗੇ ਕਿਸੇ ਕੰਢੇ। ਬੂਟੇ ਬਾਈ ਜਿਹੜੀ ਆਪਣੀ ਕੁਆਲਿਟੀ ਹੁੰਦੀ ਆ ਉਹਦਾ ਫਰਕ ਹੀ ਹੁੰਦਾ। ਇੱਕ ਆਪਾਂ ਨੇ ਉਹ ਲਾਈਨ ਲਾਈ ਹੋਈ ਆ, ਉਹ ਵੀ ਦੇਖ ਲਓ, ਇੱਕ ਆਹ ਦੇਖ ਲਓ, ਐਨ ਸਾਫ਼ ਪਏ ਆ, ਮਤਲਬ ਕੋਈ ਗੱਠ ਗੁੱਠ ਨਹੀਂ ਹੈਗੀ ਕਿਸੇ ਵੀ ਤਰ੍ਹਾਂ ਦੀ, ਜਿਹੇ ਜਿਹੇ ਵੀ ਹੈਗੇ ਆ ਉਹ ਸਾਫ਼ ਆ। ਤੇ ਚਲੋ ਬਾਈ ਪੁੱਛਦੇ ਆ ਸੁਪਰ ਸੀਡਰ ਵਾਲੇ ਨੂੰ। ਦੋ ਫਾਂਟਾਂ ਹੋ ਜਾ ਕਰਨੀਆਂ ਵਿੱਚ, ਐਨ ਵਧੀਆ ਲੋਟ ਆ ਜਾਣਾ। ਨਹੀਂ ਫਿਰ ਇੱਕ ਸਾਈਡ ਬੰਦ ਕਰ ਲੂੰਗੇ ਜੇ ਚੜ੍ਹਦਾ ਹੋਇਆ, ਕਿਉਂਕਿ ਫਿਰ ਡਬਲ ਛਿੱਟਾ ਗਿਰ ਜਾਣਾ ਨਾ ਉੱਥੇ। ਇੱਕ ਸਾਈਡ ਗਬਲਾ ਬੰਦ ਕਰ ਲੂੰਗੇ ਸਾਈਡ ਵਾਲਾ। ਬਾਕੀ ਜੱਗੂ ਨੇ ਬਾਈ ਕਰੀ ਤੀ ਰੌਣੀ, ਸ਼ਾਇਦ ਉਹਨੇ ਤਾਂ ਬੀਜ ਤੇ। ਬੂਟਿਆਂ 'ਚ ਬਾਈ ਕਹਿੰਦੇ ਹੁੰਦੇ ਆ ਬਾਈ ਜਾਂ ਤਾਂ ਅਗੇਤੀ ਕਣਕ ਬੀਜੋ ਜਾਂ ਪਛੇਤੀ, ਵੀ ਗੱਭੇ ਨਾ ਫਸੋ। ਗੱਭੇ ਫਸਣ ਦਾ ਮੇਨ ਕਾਰਨ ਹੈ ਬਈ ਪੱਤਾ ਖਾਨਾ ਬਹੁਤ ਝੜਦਾ। ਹੁਣ ਜੇ ਅਸੀਂ ਜਿੱਕਣਾ ਉਹ ਕਣਕ ਬੀਜੀ ਇਹ 'ਚ ਬੀਜ ਦਿੰਦੇ ਤਾਂ ਪੱਤੇ ਨੇ ਕਣਕ ਦੱਬ ਲੈਣੀ ਸੀ ਸਾਰੀ। ਪੱਤਾ ਵੀ ਤੁਸੀਂ ਹਿਸਾਬ ਲਾ ਲਓ ਕਿੱਡਾ ਹੈ, ਘੱਟੋ ਘੱਟ ਪੰਜ ਸੱਤ ਡੱਕੇ ਦੱਬਣੇ ਤੇ ਇਹਨੇ। ਬਾਕੀ ਦੇਖਦੇ ਹਾਂ ਬਾਈ, ਅੱਜ ਬੀਜ ਦਾਣੀ ਸੁੱਕ ਲੱਗ ਗਈ ਚੜ੍ਹਨ। ਤੇ ਲੋ ਬਾਈ, ਬਾਕੀ ਬਾਈ ਅੱਜ ਦਿਨ ਹੋ ਗਏ ਬੀਜੀ ਨੂੰ, ਕੱਲ੍ਹ ਹੋ ਜਾਣਾ ਹਫਤਾ, ਐਤਵਾਰ ਆ, ਅੱਜ ਹੈਗਾ ਸ਼ਨੀਵਾਰ। ਜਿਹੜੀ ਬਾਈ ਇਹ ਤੇ ਪਹਿਲਾਂ ਵੀਡੀਓ ਜੋੜੀ ਉਹ ਐਤਵਾਰ ਦੀ, ਉਹ ਸਪਰੇਅ ਦੀ, ਤੇ ਸ਼ਨੀਵਾਰ ਅੱਜ, ਤੇ ਤਕਰੀਬਨ ਹਫਤੇ ਦੇ ਗੇੜ 'ਚ ਹੋਏ ਚੱਲਿਆ ਕੰਮ, ਕੱਲ੍ਹ ਨੂੰ ਹਫਤਾ ਹੋ ਜਾਣਾ। ਕਣਕ ਦੇਖਦੇ ਆ ਬਾਈ ਕਿੱਕਣਾ ਨਿਕਲੀ ਆ, ਬਾਕੀ ਤੁਹਾਨੂੰ ਦਿਖਾਉਂਦੇ ਉੱਥੇ ਜਾ ਕੇ। ਤੇ ਬਾਈ ਇੱਧਰ ਬਰਸੀਨ ਵੀ ਤਿਆਰ ਆ, ਅੱਜ ਇਹਨੂੰ ਪਾਣੀ ਲਾ ਦਈਏ ਬਾਈ ਜੇ ਲਾਈਟ ਆਉਂਦੀ ਆ, ਕਿਉਂਕਿ ਜਿੱਦਣ ਦੀ ਬਾਈ ਆਪਾਂ ਨੇ ਬੀਜੀ ਇਹਨੂੰ ਪਾਣੀ ਲਾਇਆ ਨਹੀਂ ਹੈਗਾ। ਬੀਜ ਕੇ ਬਸ ਇੱਕ ਨੇ ਗਿੱਲਾ ਹੀ ਰਿਹਾ ਤਾ ਖੇਤ, ਇੱਥੇ ਤੱਕ ਚਲੇ ਗਈ। ਮਹੀਨਾ ਹੋ ਗਿਆ ਬਾਈ ਲਗਭਗ ਇਹਨੂੰ।
ਤੇ ਇਹ ਚਲਾਉਣੇ ਆ ਬਾਈ ਆਪਾਂ ਨੇ ਲਸਣ, ਨਾ ਸੌਰੀ ਲਸਣ ਤਾਂ ਲਾਤਾ ਅੱਧ ਚ, ਇਹ ਚਲਾਉਂਗੇ ਗਠੇ ਇੱਕਣੀ ਰੱਖ ਲੈਣਾ ਇਹ। ਇਹ ਖਾਲੀ ਸਿਆੜ ਮਤਲਬ ਮਰਾ ਲਿਆ ਤਾਂ ਆਪਾਂ ਨੇ, ਤਾਂ ਇੰਨਾ ਕੁ। ਬਾਕੀ ਆਹ ਹੈ ਬਾਈ ਕਣਕ ਜੰਮਿਆ ਹੀ। ਤੇ ਸੂਰਾਂ ਨੇ ਦੇਖੋ ਬਾਈ ਕਿਆ ਹਾਲ ਕਰਿਆ ਪਿਆ ਉਰੇ। ਆਹ ਦੇਖੋ, ਉਹ ਟੰਗੇ ਆ ਤਾਂ ਹਟੇ ਆ ਬਾਈ ਇਹ। ਆਹ ਦੇਖੋ ਕਿਹੜੇ ਹਿਸਾਬ ਪਟਾਈ ਕਰੀ ਹੋਈ ਆ। ਆਹ ਤੁਹਾਨੂੰ ਐਂ ਲੱਗਦਾ ਹੋਊਗਾ ਵੀ ਕਿਤੇ ਉਹਨੇ ਸਿਆੜ ਛੱਡਿਆ ਹੋਇਆ ਇਹ ਸੁਪਰ ਸੀਡਰ ਨੇ, ਸੁਪਰ ਸੀਡਰ ਨੇ ਨਹੀਂ ਬਾਈ ਛੱਡਿਆ ਹੋਇਆ, ਇਹ ਸੂਰਾਂ ਨੇ ਪੱਟਿਆ ਹੋਇਆ। ਚਲੋ ਆਏ ਆ ਬਾਈ, ਜਿੱਦਣ ਬੀਜੀ ਤੇ ਇਹਨਾਂ ਨੇ ਦੋ ਇੱਕ ਦੋ ਦਿਨ ਬਾਅਦ ਬਾਅਦ ਪੱਟੀ ਆ ਇਹ। ਜੇ ਕਿਤੇ ਹੁਣ ਪੱਟੇ ਤਾਂ ਹੁਣ ਦਾਣਾ ਖਰਾਬ ਹੋਊਗਾ। ਆਹ ਦੇਖੋ ਜੰਮੀ ਆਈ ਕਣਕ। ਇਹ ਹੁੱਡ ਜਿਹਾ ਫਸਾ ਕੇ ਬਾਈ ਚੱਕਦਾ ਹੀ ਨਹੀਂ ਹੈਗਾ, ਤੁਸੀਂ ਹਿਸਾਬ ਲਾ ਲਓ ਬਈ। ਉਹ ਉੱਥੇ ਤੇ ਫਸਾਇਆ ਹੋਇਆ ਹੁੱਡ, ਉਹ ਜਾ ਕੇ ਕੱਢਿਆ। ਕਿਆ ਬਾਤ ਹੈ। ਬਾਕੀ ਲਸਣ ਲਾਤਾ ਬਾਈ ਇਹਦੇ ਪਰ, ਆਪਣੇ ਇੱਕ ਪੰਪ ਦੀ ਪਈ ਆ ਹੀ ਅਬਕੀਰਾ ਹੀ ਕਰ ਦੇਣੀ, ਕੱਖ ਹੋਊਗਾ ਨਹੀਂ ਫਿਰ। ਪਾਣੀ ਨਹੀਂ ਲਾਉਣਾ ਆਪਾਂ ਨੇ ਬਾਈ ਇਹਨੂੰ, ਪਾਣੀ ਛਿੜਕ ਦੇਣਾ ਪੰਪ ਨਾਲ। ਪਰ ਦੇਖਦੇ ਆ ਬਾਈ ਅੱਜ ਬਰਸੀਨ ਨੂੰ ਲਾਉਣਾ ਪਾਣੀ, ਵਿੱਚ ਤੇ ਸ਼ਾਇਦ ਲਾਏ ਦਈਏ। ਬੱਲੇ ਬੱਲੇ, ਸੂਰਾਂ ਨੇ ਬਹੁਤ ਕੰਮ ਕਰਿਆ ਪਿਆ ਲੈ, ਕਿਆ ਕਰੂਗਾ ਬੰਦਾ। ਆਹ ਘਰ ਆ ਬਾਈ ਨਾਲੇ ਨੇੜੇ। ਹਾਂ ਲੈ ਹਜੇ ਰੌਦਾਂ ਦੇਖ ਕੇ ਆਉਂਦੇ ਆ। ਇਹ ਤਾਂ ਨਾਲੇ ਹੈ ਪਿੰਡ ਚ ਖੀਲਾ, ਉਹ ਤਾਂ ਰੌਦਾਂ ਤਾਂ ਹੈ ਵੀ ਬਾਈ ਥੋੜਾ ਜਿਹਾ ਆਊਟ ਜਾਏ, ਉੱਥੇ ਘਰ ਘੁਰ ਨੇੜੇ ਹੈ ਨਹੀਂ ਕੋਈ ਬਹੁਤੇ। ਲੈ ਬੱਲੇ ਜੀ ਬੱਲੇ, ਪੱਟਿਆ ਹੋਇਆ ਬਾਈ ਇੱਧਰ ਹੀ, ਇੱਧਰ ਨਹੀਂ ਪੱਟਿਆ ਹੋਇਆ। ਆ ਨਾ ਆਹ ਸੁੱਕ ਚ ਆਪਣਾ, ਇਹਨੂੰ ਦੇਖਦੇ ਆ ਇਹਦਾ ਕਿਆ ਬਣਦਾ। ਇਹ ਆ ਸੁੱਕ ਚ ਥੋੜਾ ਜਿਹਾ, ਪਰ ਦੇਖ ਜੰਮਣ ਲੱਗ ਗਈ ਕਣਕ ਉਰੇ। ਸੁੱਕ ਬਾਈ ਬੂਟਿਆਂ ਕਰਕੇ ਹੀ ਹੈਗੀ। ਜੀ ਅੜਤਾਲੀ, ਜੀ ਅੜਤਾਲੀ ਇੱਥੇ ਹਜੇ ਉੱਕਣਾ ਜੰਮੀ ਨਹੀਂ। ਸੁੱਕਾ ਇੱਥੇ ਜੰਮੂ ਵਧੀਆ, ਪਰ ਥੋੜੀ ਲੇਟ ਜੰਮੂ ਉਹਦੇ ਨਾਲੋਂ। ਤੇ ਲਾਈਟ ਦੇਖੀਏ ਬਾਈ, ਇੱਕ ਲਾਉਣਾ ਉਹ ਗੰਨੇ ਨੂੰ ਪਾਣੀ ਕਮਾਦ ਨੂੰ, ਤੇ ਬਰਸੀਨ ਨੂੰ ਲਾਉਣਾ ਪਾਣੀ। ਲਾਈਟ ਕਹਿੰਦੇ ਬਾਈ ਆਉਂਦੀ ਦਸ ਗਿਆਰਾਂ ਵਜੇ ਆ। ਫਿਰ ਤਾਂ ਰੌਤਾਂ ਵੀ ਸੌ ਪਰਸੈਂਟ ਪੱਟੀ ਵੀ ਹੋਊਗੀ ਬਾਈ।